15 ਅਗਸਤ ਨੂੰ ਸਾਨੂੰ ਇੱਕ ਸਦਰ ਥਾਣੇ ਆਰਿਆਂ ਨੂੰ ਬੀੜ ਬਹਿਮਰਾ ਜਿਹਨਾਂ ਦੇ ਇੰਗਲਿਸ਼ ਟੈਂਡਰ ਦਾ ਨਾਮ ਹੈ ਨੈਪ ਨਾਮ ਦਾ ਜਿਹੜੀ ਆਉਂਦੀ ਹੈ ਉੱਥੇ ਇੱਕ ਡੈੱਡ ਬੋਡੀ ਦੀ ਕੋਈ ਜਾਣਕਾਰੀ ਮਿਲੀ ਜਿਸ ਦੇ ਚੱਲਦੇ ਆਪਣੇ ਐਸਐਚਯੂ ਸਦਰ ਬਟਿੰਡਾ ਦੇ ਇਜਾਰ ਸੀਆਈਏ 1 ਬਿੰਡਾ ਦੇ ਮੌਕੇ ਤੇ ਪਹੁੰਚੇ ਨੇ ਆਪਣੇ ਡੀਐਸਪੀ ਸਾਹਿਬ ਵੀ ਗਏ ਸੀ ਉਹ ਜਾ ਕੇ ਦੇਖਿਆ ਕਿ ਵੀ ਦਾਸ਼ ਹੈਗੀ ਹੈ ਇੱਕ ਲਗਭਗ 16 ਸਾਲ ਦੇ ਮੇਲ ਬੰਦੇ ਦੀ ਸੀ ਦੋਫਰ ਦੇ ਘਰ ਦੇ ਵੀ ਆ ਕੇ ਤੇ ਪਤਾ ਲੱਗਾ ਕਿ ਉਹਦਾ ਨਾਮ ਮਨਦੀਪ ਕੂ ਸੀ ਤੇ ਉਹਦੀ ਉਲਾਦ ਸੀ ਕਿ ਉਹਨੂੰ ਇੱਕ ਦਿਨ ਪਹਿਲਾਂ ਦੇ ਹੀ ਭਾਲਣ ਦੇ ਸੀ ਤਾਂ ਉਹਦੇ ਕਿਉਂਕਿ ਉਹ ਹਰ ਸਮੇਂ ਜਿਹੜੇ ਹਾਲਾਤ ਹੈ ਸ਼ੱਕੀ ਲੱਗੇ ਕੁਝ ਉਹਦੀ ਦਾਸ ਦੇ ਉੱਤੇ ਡੈੱਡ ਬੋਡੀ ਦੇ ਉੱਤੇ ਇੰਜਰੀ ਸੀ ਤਾਂ ਫਿਰ ਐਸੀ 302 ਦਾ ਪੱਤਾ ਆ ਗਿਆ ਕਿ ਇੰਟਰਸੈਕਸ਼ਨ 302 ਅਗਿਆਤ ਬੰਦਿਆਂ ਦੇ ਨਾਮ ਬਲੂਗਨੀਆਂ ਦੇ ਅਗੇਂਸਟ ਸਦਰ ਖਾਣੇ 'ਚ ਇਹੀ ਗਰਦ ਕੀਤਾ ਮਰਨਾਂ ਦੇ ਭਰਾ ਦੇ ਬਿਆਨਾਂ ਦੇ ਇਹ ਵਰ ਜਿਹਨੂੰ ਤਬ ਤੁਹਾਡੀ ਤਪਤੀ ਸ਼ੁਰੂ ਹੋਈ ਤੇ ਜੋ ਗੱਲ ਨਿਕਲ ਕੇ ਸਾਹਮਣੇ ਆਈ ਜਿੱਥੋਂ ਫਿਰ ਸਾਰਾ ਕੇਸ ਦਾ ਪਤਾ ਲੱਗਾ ਤੇ ਜੋ ਰੋਸ਼ੀ ਵੀ ਫੜ ਲਏ ਉਹਦੇ ਚੋਂ ਇੱਕ ਜਿਹੜਾ ਪਤਾ ਮਰਿਆ ਉਹਦਾ ਸਟੈਪ ਡੈਡ ਜਿੰਨੂੰ ਕਹਿੰਦੇ ਆ ਉਹ ਸੀ ਤੇ ਪੂਰਾ ਦੋਸ਼ ਦੋਸ਼ ਤੇ ਉਹਦੇ ਜਿਹੜੇ ਡੈਡ ਦਾ ਕਿਤਾ ਦਾ ਅਮਨ ਸ਼ਰਮਾ ਇੱਕ ਤੋਬੀਆਣੀ ਬਸਤੀ ਦਾ ਰਹਿਣ ਵਾਲਾ ਗੱਲ ਇਹ ਹੋਈ ਹੈ ਕਿ ਜਿਹੜਾ ਪਤਾ ਮਰ ਇੱਕ ਮਤਨਾਲਾ ਤੇ ਤਿੰਨ ਭੈਣ ਭਾਈ ਸੀ ਦੋ ਭਰਾ ਤੇ ਭੈਣ ਇਹ ਆਪਣੀ ਇਹ ਜਿਹੜੇ ਮਦਰ ਹੈਗੇ ਨੇ ਇਹ ਆਪ ਤੇ ਜਣੇ ਕਿ ਜਿਹੜੇ ਜਿਨ੍ਹਾਂ ਨੇ ਇਹ ਨਾਮ ਦਾ ਜਿਹੜੇ ਮੁਫੇ ਤੋਂ ਬੱਚੇ ਪੈਦਾ ਹੋਏ ਸੀ ਉਹਨਾਂ ਨਾਲ ਨਹੀਂ ਸੀ ਰਹਿੰਦੇ ਇਹ ਕਿ ਗੁਰਦੀਪ ਨਾਮ ਦੇ ਵਿਅਕਤੀ ਨਾਲ ਇੱਥੇ ਰਹਿੰਦੇ ਸੀ ਜਿਹੜੇ ਬੜਾ ਜੋ ਬੋਦੋ ਬੋਦਰ ਰਵਾਨੇ ਉੱਥੇ ਉਹ ਰਹਿੰਦੇ ਸੀ ਤੇ ਇਹ ਜਿਹੜਾ ਬੰਦਾ ਬੱਚਾ ਹੈਗਾ ਸੀ ਇਹ ਆ तकरीबन 8 ਸਾਲ ਪਹਿਲਾਂ ਦੇ ਰਹਿ ਰਹੇ ਸੀ ਜੂ ਇਹ ਬੱਚਾ ਹੈਗਾ ਸੀ ਤੇ ਹੁਣ ਜਿੱਦਾਂ ਗੱਭਰੂ ਹੋ ਗਿਆ 16 ਸਾਲਾਂ ਦਾ ਹੋ ਗਿਆ ਤੇ ਇਹ ਜਿਹੜਾ ਉਹ ਵੱਡਾ ਭਰਾ ਸੀ ਇਹ ਆ ਇਹਨਾਂ ਨਾਲ ਨਹੀਂ ਰਹਿੰਦਾ ਇਹ ਆਪਣੇ ਜਣੇ ਕਿ ਜਦ ਨਹੀਂ ਜਿਹੜਾ ਪਿੰਡ ਹੈਗਾ ਉੱਥੇ ਰਹਿੰਦਾ ਸੀ ਤੋਂ ਅਲਟੀਮੇਟਲੀ ਇਹ ਬੰਦਾ ਇਸ ਚੀਜ਼ ਨੂੰ ਡਿਸਲਾਈਕ ਵੀ ਕਰਦਾ ਸੀ ਤੇ ਇਤਰਾਜ਼ ਵੀ ਕਰਦਾ ਸੀ ਸੈਕੰਡਲੀ ਹੋਰ ਵੀ ਜਿਹੜੀ ਪੁੱਛ ਗਏ ਸੀ ਦੌਰਾਨ ਕਿ ਫੱਤੀ ਜ਼ਰੂਰੀ ਗੱਲ ਨਿਕਲ ਕੇ ਸਾਹਮਣੇ ਆਈ ਜਿਹੜੀ ਹੈ ਕਿ ਇਹ ਜਿਹੜਾ ਜਿਹੜਾ ਇਹਦਾ ਪਿਤਾ ਬਣਿਆ ਗੁਰਦੀਪ ਜਿਹੜਾ ਦੋਸ਼ੀ ਵੀ ਹੈਗਾ ਇੰਨੇ ਕੁ ਸਮੇਂ ਪਹਿਲਾਂ ਆਪਦੇ ਹੀ ਰਿਸ਼ਤੇਦਾਰਾਂ ਦੀ ਗੁਰਦੀਪ ਨੇ ਆਪਦੇ ਹੀ ਰਿਸ਼ਤੇਦਾਰਾਂ ਦੇ ਰਿਸ਼ਤੇ ਜਮਾਵੇਂ ਲੱਗਦੇ ਹੈਗੇ ਕਿ ਜਮੀਨਾਂ ਚਾਰ ਬੰਦੇ ਇਕੱਠੇ ਕਰਕੇ ਜਾਲੀ ਡਾਕੂਮੈਂਟ ਬਣਾ ਕੇ ਕਿਸੇ ਨੂੰ ਗਾਹ ਵੇਚ ਦਿੱਤੀ ਅਗੇ ਵੇਚ ਦਿੱਤੀ ਨੌਕ ਕਨਾਲਾਂ ਦੀ ਜ਼ਮੀਨ ਹੈਗੀ ਐ ਅਮੀਨ ਸ਼ਰਮਾ ਕੋਲ ਪਾਤੀ ਸੀ ਉਹਦੇ ਜਦੋਂ ਵੇਚ ਦਿੱਤੀ ਆ ਤੇ ਉਦੋਂ ਅੰਤਕਾਲ ਹੋ ਗਿਆ ਤਾਂ ਗਾਹ ਜਿਹਨਾਂ ਨੇ ਖਰੀਦੀ ਜਦੋਂ ਉਹ ਵੇਚਣ ਲੱਗੇ ਉਹਨਾਂ ਤੇ ਉਹ ਮਾਲਕ ਤੇ ਜ਼ਮੀਨ ਦੇ origignal ਮਾਲਕ ਸੀ ਉਹਨਾਂ ਨੂੰ ਪਤਾ ਲੱਗ ਗਿਆ ਉਹਨਾਂ ਨੇ ਫਿਰ ਇਹਦੇ ਖਿਲਾਫ ਜਾਨਕੀ ਇੱਕ ਜਿਦਾਂ ਕੋਈ ਪ੍ਰੋਸੈਸ ਹੁੰਦਾ ਐ ਐਸਡੀਐਮ ਦੇ ਅਗੇਂਸਟ ਇੱਕ ਦਰਖਾਵ ਦਿੱਤੀ ਕਿ ਜੋ ਵੀ ਰਜਿਸਟਰੀ ਹੋਈ ਹੈ ਗਲਤ ਵੀ ਇਹ ਕਿਹਾ ਤੇ ਹੁਣ ਇਸ ਉਹ ਜਿਹੜੇ ਬੰਦੇ ਜਿਨ੍ਹਾਂ ਨੇ ਜ਼ਮੀਨ ਦੇ ਕੋਲ ਖਰੀਦੀ ਸੀ ਉਹ ਦੇ ਕੋ ਮੰਗਨ ਲਾ ਪਏ ਪੈਸੇ ਵੀ ਪਲੱਸ ਇਹ ਨੂੰ ਗਲਤ ਕੀਤਾ ਇਹ ਉਹ ਤੀਜ ਨੂੰ ਬਚਣ ਵਾਸਤੇ ਜਿਹਨੇ ਸਾਨੂੰ ਦੱਸਿਆ ਕਿ ਇਹਨੇ ਪਲਾਨ ਬਣਾਇਆ ਮੀਨ ਸ਼ਰਮਾ ਦੇ ਨਾਮ ਰੱਖ ਕੇ ਕਿ ਕਤਲ ਕਰ ਦਿੰਨੇ ਆ ਬੱਚੇ ਦਾ ਤੇ ਜਿਹਨੂੰ ਕਤਲ ਕਰਕੇ ਬੋਡੀ ਸੁੱਟ ਦਾਂਗੇ ਨਹੀਂ ਜਿਹਨੂੰ ਲੱਭੇਗੀ ਨਹੀਂ ਤੇ ਐਸੀ ਜਿਹੜਾ ਇਲਜ਼ਾਮ ਹੈਗਾ ਜਿਨ੍ਹਾਂ ਦੀ ਜ਼ਮੀਨ ਵੇਚੀ ਹੈ ਉਹਨਾਂ ਤੇ ਹੀ ਲਾ ਦੇਣਗੇ ਬਟ ਇਹਦੀ ਜਿੱਦਾਂ ਕਿ ਆਪਣੇ ਸੀਜੀਐਸਟਾਫ ਦੇ ਅਸਦਰ ਪਖਿੰਡਾ ਉਹਨਾਂ ਨੇ ਫਿਰ ਜਾਨਕੀ ਉਹਨੂੰ ਪਤਾ ਲੱਗਾ ਤੁਰੰਤ ਹੀ ਕਾਰਵਾਈ ਤੇ ਉਸੇ ਦਿਨ ਤੇ ਲੱਗ ਪਏ ਸਾਰੇ ਜਿਹੜੀ ਹੈਗੀ ਤਫ਼ਤੀਸ਼ ਲਾਗੇ ਨੇ ਕੋਈ ਸੀਸੀਟੀਵੀ ਤੇ ਲਾਗੇ ਆ ਬਾਕੀ ਜਿਹੜੀਆਂ ਇਹ ਟੈਕਨੀਕਲ ਲਾਫਟਸ ਤੇ ਲਾਗੇ ਇਹਨਾਂ ਨੇ 24 ਘੰਟੇ ਗਨਮਨਦਰੇ ਸੀਦਾ ਪਰਦਾ ਹੀ ਖਿੱਚ ਕਰ ਦਿੱਤਾ ਇਹਨੂੰ ਇਸ ਚੀਜ਼ ਦਾ ਮੌਕਾ ਹੀ ਨਹੀਂ ਦਿੱਤਾ ਕਿ ਇਹ ਸੀ ਨੂੰ ਇਸ ਪਾਸੇ ਲੈ ਕੇ ਜਾਵੇ ਸੋ ਇਹਨੇ ਇੱਕ ਗਲਤ ਕੰਮ ਕੀਤਾ ਉਹਨੂੰ ਸੌਣ ਲਈ ਕਰ ਦੂਸਰਾ ਹੋਰ ਵੀ ਘਣਾਉਣਾ ਅਪਰਾਧ ਕੀਤਾ ਦੋ ਬੰਦੇ ਕੋਸ਼ੀ ਜਿਹੜੇ ਹੈਗੇ ਸੀ ਇਹਦੇ ਇਹੀ ਉਹ ਫੜਲੇ ਨੇ ਇਹਨੂੰ ਘਰੋਂ ਬਾਹਰ ਨਾ ਭਾ ਕੇ ਲੈ ਗਿਆ ਕਿਉਂਕਿ ਉਹ ਹੈਗਾ ਸੀ ਵਿਸ਼ਵਾਸ ਕਰਦਾ ਸੀ ਮੋਟਰਸਾਈਕਲ ਖਰੀਦਣ ਦਾ ਬਹਾਨਾ ਬਣਾ ਕੇ ਲੈ ਗਿਆ ਤੇ ਫਿਰ ਇਥੇ ਲਿਆ ਕੇ ਆਪਣੇ ਮਹਿਰਾ ਤੇ ਇਥੇ ਕਿਉਂਕਿ ਸ਼ੌਨਸਾਨ ਹੈਗੀਆਂ ਤੇ ਇਥੇ ਲੈ ਗਿਆ ਕਿ ਇਥੇ ਉਹਨਾਂ ਨੇ ਗਲਾ ਘੁੱਟ ਕੇ ਵੀ ਫਤਿਆ ਕਰ ਦਿੱਤੀ ਆ ਬੋਡੀ ਛਾਤੀ ਸੀ ਜਿਹੜਾ ਮ੍ਰਿਤਕ ਦਾ ਮੋਟਰਸਾਈਕਲ ਸੀ ਉਹ ਅਸੀਂ ਰਿਕਵਰ ਕਰ ਲਿਆ ਜੀ ਤੇ ਹੋਰ ਬਾਕੀ ਸਾਡੀ ਹਜੇ ਤਪਤੀ ਚੱਲ ਰਹੀ ਆ ਤੇ ਜੋ ਬਾਕੀ ਕੱਤ ਹੋਣਗੇ ਜਿਹੜੇ ਉਹਨਾਂ ਨੇ ਰਿਮਾਰਡ ਰਹਿਗੇ ਨੇ ਨਹੀਂ ਮਾਤਾ ਦਾ ਹਜੇ ਤੱਕ ਕੋਈ ਜੀ ਨਹੀਂ ਕੋਸ਼ਪੜਤਾਲ ਵੀ ਨਹੀਂ ਦਾ ਰੋਲਦੀ ਹੈ ਰੋਂਫਟਿੰਗ ਹੋਤੀ ਗਈ ਜੇ ਹੈਗੇ ਜੀ ਜਿਆਦਾ ਨਹੀਂ ਹੈ ਕਿਉਂਕਿ ਉਹਨੇ ਜੋ ਦਸਿਆ ਉਹਨੇ ਕਪੜੇ ਨਾ ਕੋਟੇ ਮੈਂ ਸਾਫਾ ਨਹੀਂ ਨਹੀਂ ਜਿੱਦਾਂ ਮੈਂ ਦਾ ਸੈਨ ਜੋ ਟੂ ਮਲੇਵੈਂਟ ਅਕਾਊਂਟ ਕਰਕੇ ਰਿਟਰਨ ਕਰੀ ਲੇ ਮੈਰੇਜ ਤੇ ਕੀ ਆਜੇ ਨਹੀਂ ਕੋਈ ਦਾ ਨਹੀਂ ਗੁਆਰਾ ਗੁਆਰਾ ਦਾ ਸੰਸਕ੍ਰਿਤੀ ਨਹੀਂ ਕਿ ਮਰੜਦੀ ਮਗਰ ਤਾਂ ਤੇ ਹਾਂਜੀ ਬੀਪੂ ਉਹ ਅਚਾ ਬੀਪੂ ਦਾ ਬਾਇਓਲੋਜੀਕਲ ਫਾਦਰ ਦੀ ਹੈਗੇ ਨੇ ਉਹ ਤਾਂ ਹੈਗੇ ਨੇ ਮਾਟਰਨ ਦੀ ਮਦਰ ਉਹਨਾਂ ਨਾਲ ਰਹਿੰਦੀ ਨਹੀਂ 8-9 ਸਾਲਾਂ ਤੋਂ ਉਹਦੇ ਨਾਲ ਹੀ ਰਹਿੰਦੀ ਹੈ ਹਾਂ ਇਹ ਜਿਹੜਾ ਬੰਦਾ ਹੈਗਾ ਗੁਰਦੀਪ ਜੀ ਦਾ ਹੈਗਾ ਜੀ ਇਹ ਤਾਂ ਪਹਿਲਾਂ ਵੀ ਇੱਕ ਜਿਹੜੇ ਫੋਟਕ ਜਿੰਨਾ ਪਤਾ ਲੱਗਿਆ ਇੱਕ ਪਰਚੇ ਦਾ ਹੈਗਾ ਚੋਰੀ ਦਾ ਮਕਦਮਾ ਹੈਗਾ ਹੋਰ ਵੀ ਇਹ ਪਤਾ ਕਰ ਰਹੇ ਨੇ ਕਿ ਹੋਰ ਵੀ ਇਹ ਕਿਸੇ ਹੋਰ ਜੁਰਮ 'ਚ ਵੀ ਨਾ ਹੈ ਇਸ ਮਾਮਲੇ 'ਤੇ ਹੋਈ ਉਹ ਵੀ ਪਤਾ ਕਰ ਰਹੇ ਨੇ ਜੋਧਪੁਰ ਮਾਣਾ ਜੀ ਜੋਧਪੁਰ ਮਾਣਾ ਉਡੀ ਮਾਪੁਰ ਉੱਥੇ ਆ ਕੇ ਰਹਿਣ ਲੱਪੀ ਨੂੰ ਇਹਨੇ ਕਦੇ ਰਹਿਣ ਲੱਪੀ ਗੁਰਦੀਪ ਦੇ ਪਰ ਸ਼ਰਮਾਏ ਤਾਂ ਉਹ ਕੋਈ ਮੇੜੂ ਜੇ ਇਹ ਸਾਰੇ ਪਲਾਨ ਇਹਨਾਂ ਨੇ ਰਲ ਕੇ ਬਣਾਏ ਨਾ ਪਹਿਲਾਂ ਜਮੀਨ ਇਹਨਾਂ ਨੇ ਰਲ ਕੇ ਗੁਰਦੀਪ ਦੇ ਅਬਜ ਨੂੰ ਦਾ ਸਹੇਜ ਰਿਸ਼ਤੇਦਾਰਾ ਨਹੀਂ ਪਹਿਲਾਂ ਵੇਦਤੀ ਆ ਆਪੀ ਕਾਗਜ਼ ਤਿਆਰ ਕਰਕੇ ਆਪੀ ਬੰਦੇ ਖੜੇ ਕਰਕੇ ਤੇ ਮੁੜ ਕੇ ਜਦੋਂ ਉਹ ਸੌਦਾ ਇਹਨਾਂ ਕੋ ਕਾਗਜ਼ੀ ਪਤਰੀ ਸਿਰੇ ਚੜ ਗਿਆ ਪਰ ਜਦੋਂ ਲੀਗਲੀ ਉਹਨਾਂ ਨੂੰ ਪਤਾ ਲੱਗਾ ਉਹਨਾਂ ਨੇ ਉਹ ਚੈਲੰਜ ਕੀਤਾ ਫਿਰ ਉਹ ਸਾਰੀ ਰੋਕ ਲੱਗੀ ਜਿਹੜੇ ਪੈਸੇ ਕੋਈ ਮਿਲਨੇ ਹੋਣੇ ਬਕਾਇਆ ਜਿਨ੍ਹਾਂ ਨੂੰ ਖਰੀਦੀ ਹੈ ਖਰੀਦੀ ਸੀ ਉਹਨਾਂ ਨੂੰ ਕਰਨਾ ਪਿਆ ਕਿ ਤੁਸੀਂ ਇਹ ਕਿੱਦਾਂ ਉਸ ਤੋਂ ਬਾਅਦ ਇਹਨਾਂ ਨੇ ਫਿਰ ਸਾਰਾ ਉਸ ਜੀਤ ਉੱਤੇ ਧਿਆਨ ਡੋਅਟ ਕਰਕੇ ਚਲੋ ਮਾਮੇ ਫਿਰ ਜਿਨ੍ਹਾਂ ਨੇ ਵਿਸੇਚ ਮਾਮੇ ਲੱਗਦੇ ਜਿਨ੍ਹਾਂ ਨੇ ਜ਼ਮੀਨ ਉਹਨਾਂ ਨੇ ਵੇਚੀ ਸੀ ਕਿ ਉਹਨਾਂ ਨੂੰ ਇੱਦਾਂ ਇੰਟੈਂਗਲ ਕਰ ਲਾਂਗੇ ਸਾਡਾ ਮਸਲਾ ਅਲੋ ਜੂਗਾ ਫਿਰ ਇਹ ਸਾਰਾ ਅਪਰਾਧ ਨੌਕ ਨਾਲ ਹੈ ਨੌਕ ਨਾਲਾ ਜੀ ਤੇ ਜੋ ਨੌਕ ਨਾਲਾ ਨੌਕ ਨਾਲਾ ਮਾਰਦਾ ਕੋਈ ਵੀ ਵੀਡੀਓ ਤੇ ਤੇਰੇ ਵਾਲਾ ਕਰਦੇ ਉਹਨਾਂ ਪਹਿਲਾਂ ਫਿਰ ਗੁਰੂ ਸਰ ਤੇ ਗਾਣਾ ਹੈ ਜੀ